ਕੀ ਐਸਾ ਸਵਾਦ ਲੋਕਾਂ ਨੂੰ ਤੁਸੀਂ ਖਵਾ ਰਹੇ ਹੋ?
हाँ जी।
ਤੰਦੂਰ ਵਾਲੇ ਭਟੂਰੇ ਖਵਾ ਰਹੇ ਹੋ, ਕੀ ਸ਼ੈ ਕੀ ਹੈ, ਮੈਨੂੰ ਦੱਸੋ ਪਹਿਲਾਂ ਇਹ।
तंदूरी भटूरा तेल से फ्री हो जाता सर जी।
ਹੂੰ।
जिम वाले मुझे खा खा के जिम करने से पहले भी खा के जाते हैं, जिम करके भी आते खाते हैं।
ਅੱਛਾ, ਮਤਲਬ ਇਹ ਚੀਜ਼ ਦਾ ਆਈਡੀਆ ਕਿ ਮੈਂ ਜਿੱਥੇ ਸਾਰੀ ਦੁਨੀਆ ਜਿਹੜੇ ਭਟੂਰੇ ਆ ਤੇਲ ਦੇ ਵਿੱਚ ਕੱਢ, ਤੁਸੀਂ ਤੰਦੂਰ 'ਚ ਕੱਢੀ ਜਾਂਦੇ ਹੋ।
हाँ, नुकसान नहीं होता ना उसका कोई। हाँ जी। हाँ, बस हमारे दिमाग लगाया।
ਆਲੂ ਦੇ ਲੋਕ ਬੜੇ ਫੈਨ ਨੇ, ਉਹਦਾ ਕੀ ਕਾਰਨ ਹੈਗਾ, ਉਹ ਵੀ ਦਿਖਾਓ ਮੈਨੂੰ। ਤੜਕੇ ਵਾਲੇ ਆਲੂ ਜਿਹੜੇ ਤੁਸੀਂ ਬਣਾਉਂਦੇ ਹੋ ਹਨਾ। ਭਾਜੀ, ਤੜਕੇ ਵਾਲੇ ਆਲੂ ਦੇਖੋ ਤੁਸੀਂ ਇੱਕ ਵਾਰੀ ਕਿੰਨੇ ਵਧੀਆ ਤਰੀਕੇ ਨਾਲ ਇੱਥੇ ਜਿਹੜੇ ਬਣਾਏ ਹੋਏ। ਤੇ ਇਹ ਸ਼ੁਰੂ ਕੀਤੇ ਨੂੰ ਕਿੰਨਾ ਟਾਈਮ ਹੋ ਗਿਆ ਹੋਇਆ, ਯਾਨੀ ਕਿ ਜਿਹੜਾ ਛੋਲੇ ਭਟੂਰੇ ਦਾ ਕੰਮ ਹੈ?
तीस साल हो गए।
ਕਿੰਨੇ ਸਾਲ?
तीस साल हो गए।
ਤੀਹ ਸਾਲ ਹੋ ਗਏ।
हाँ जी, हाँ जी।
ਤੇ ਜੇਕਰ ਤੁਸੀਂ ਵੀ ਜਿਹੜੇ ਤੇਲ ਵਾਲੇ ਭਟੂਰੇ ਖਾ ਕੇ ਬੋਰ ਹੋ ਚੁੱਕੇ ਹੋ, ਤੁਹਾਨੂੰ ਅੱਜ ਇੱਕ ਐਸੀ ਜਗ੍ਹਾ ਤੇ ਲੈ ਕੇ ਆਏ ਜਿੱਥੇ ਤੁਸੀਂ ਤੰਦੂਰ ਵਾਲੇ ਭਟੂਰੇ ਖਾਓਗੇ, ਆਇਲ ਫ੍ਰੀ ਭਟੂਰੇ ਹੋਣਗੇ। ਤੇ ਸਮਾਂ ਨਹੀਂ ਖਰਾਬ ਕਰਾਂਗੇ, ਰਾਜੂ ਭਾਜੀ ਕੋਲ ਲੈ ਕੇ ਚੱਲਦੇ ਹਾਂ। ਰਾਜੂ ਭਾਜੀ ਪਹਿਲਾਂ ਹੀ ਇਸ ਚੀਜ਼ ਵਾਸਤੇ ਮਸ਼ਹੂਰ ਨੇ ਤੇ ਹੁਣ ਫੇਰ ਜਿੱਥੇ ਨਵੀਂ ਕਾਰਟ ਇਹਨਾਂ ਨੇ ਸ਼ੁਰੂ ਕੀਤੀ ਆ, ਉੱਥੇ ਤੁਹਾਨੂੰ ਲੈ ਕੇ ਚੱਲਦੇ ਹਾਂ। ਇੱਕ ਵਾਰ ਫੇਰ ਤੋਂ ਦਿਖਾਉਂਦੇ ਆ ਵੀ ਤੰਦੂਰ ਵਾਲੇ ਭਟੂਰੇ ਕਿਸ ਤਰੀਕੇ ਨਾਲ ਬਣਦੇ ਨੇ ਤੇ ਹੁੰਦੀ ਕੀ ਸ਼ੈ ਹੈ। ਰਾਜੂ ਭਾਜੀ, ਕੀ ਹਾਲ ਹੈ ਜੀ?
ठीक है सर जी।
ਤੇ ਭਾਜੀ, ਕੀ ਐਸਾ ਸਵਾਦ ਲੋਕਾਂ ਨੂੰ ਤੁਸੀਂ ਖਵਾ ਰਹੇ ਹੋ?
हाँ जी।
ਤੰਦੂਰ ਵਾਲੇ ਭਟੂਰੇ ਖਵਾ ਰਹੇ ਹੋ, ਕੀ ਸ਼ੈ ਕੀ ਹੈ, ਮੈਨੂੰ ਦੱਸੋ ਪਹਿਲਾਂ ਇਹ।
तंदूरी भटूरा तेल से फ्री हो जाता सर जी।
ਹੂੰ।
हाँ, जिम वाले मुझे खा खा के जिम करने से पहले भी खा के जाते हैं, जिम करके भी आते खाते हैं।
ਅੱਛਾ,
हाँ, नुकसान नहीं होता ना उसका कोई, तेल से फ्री होता है।
ਨਹੀਂ ਕਿੱਦਾਂ, ਮਤਲਬ ਇਹ ਚੀਜ਼ ਦਾ ਆਈਡੀਆ ਕਿ ਮੈਂ ਜਿੱਥੇ ਸਾਰੀ ਦੁਨੀਆ ਜਿਹੜੇ ਭਟੂਰੇ ਆ ਤੇਲ ਦੇ ਵਿੱਚ ਕੱਢ, ਤੁਸੀਂ ਤੰਦੂਰ 'ਚ ਕੱਢੀ ਜਾਂਦੇ ਹੋ।
हाँ जी। हाँ, बस हमारे दिमाग लगाया।
ਹਾਂ, ਤੇ ਫਿਰ ਦੇਖ ਰਹੇ ਆਪਾਂ ਛੋਲੇ ਵੀ ਦੇਖ ਰਹੇ ਹਾਂ, ਪਹਾੜ ਬਣਾਇਆ ਹੋਇਆ ਪੂਰਾ ਹੈ ਨਾ।
हाँ। हाँ जी, हाँ जी।
ਇੱਕ ਵਾਰੀ ਇਹਦਾ ਹਿਸਾਬ ਦੱਸੋ, ਇਹ ਕਿੱਥੋਂ ਦੇ ਛੋਲੇ ਹੁੰਦੇ ਨੇ, ਮੀਨਸ ਕਿਹੜਾ ਸਟਾਈਲ ਹੈਗਾ ਇਹ?
पहाड़गंज वाले छोले।
ਅੱਛਾ, ਪਹਾੜਗੰਜ ਵਾਲੇ ਛੋਲੇ।
हाँ जी, हाँ जी, हाँ जी।
ਤੇ ਇੱਕ ਵਾਰ ਮਾੜੀ ਜਿਹੀ ਲੈਂਡ ਸਲਾਈਡ ਤਾਂ ਕਰਾ ਕੇ ਦਿਖਾਓ ਮੈਨੂੰ ਵੀ ਕਿਸ ਤਰੀਕੇ ਨਾਲ ਹਨਾ। ਓਏ ਹੋਏ, ਤੇ ਛੋਲੇ ਕਿਹੜੇ ਆਪਾਂ ਯੂਜ਼ ਕਰਦੇ ਹਾਂ? ਟ੍ਰਿਪਲ ਡਾਲਰ ਹੁੰਦਾ ਹੈ?
हाँ, डॉलर। हाँ जी, हाँ।
ਡਾਲਰ ਹੁੰਦਾ। ਕਿਆ ਬਾਤ ਹੈ ਜੀ। ਤਾਂ ਛੋਲੇ ਵਿੱਚ ਸਾਰਾ ਮੀਨਸ ਮੇਕਿੰਗ ਆਪਣੀ ਤਿਆਰ ਕੀਤੀ ਹੁੰਦੀ ਜੋ ਛੋਲੇ ਬਣਦੇ ਆ ਹਨਾ।
हाँ जी, अपनी होती है। हाँ जी, अपने मसाले तैयार करते हैं सारे।
ਆਲ- ਹੂੰ ਆਲੂ ਦੇ ਲੋਕ ਬੜੇ ਫੈਨ ਨੇ, ਉਹਦਾ ਕੀ ਕਾਰਨ ਹੈਗਾ, ਉਹ ਵੀ ਦਿਖਾਓ ਮੈਨੂੰ। ਤੜਕੇ ਵਾਲੇ ਆਲੂ ਜਿਹੜੇ ਤੁਸੀਂ ਬਣਾਉਂਦੇ ਹੋ ਹਨਾ। ਭਾਜੀ, ਤੜਕੇ ਵਾਲੇ ਆਲੂ ਦੇਖੋ ਤੁਸੀਂ ਇੱਕ ਵਾਰੀ ਕਿੰਨੇ ਵਧੀਆ ਤਰੀਕੇ ਨਾਲ ਇੱਥੇ ਜਿਹੜੇ ਬਣਾਏ ਹੋਏ। ਭਾਜੀ, ਮਤਲਬ ਇਹ ਸਾਰਾ ਕੁਝ ਤਿਆਰ ਕਰਨ ਵਾਸਤੇ ਤੁਹਾਨੂੰ ਕਿੰਨਾ ਟਾਈਮ ਲੱਗਦਾ? ਕਿੰਨੇ ਵਜੇ ਸਵੇਰੇ ਉੱਠ ਜਾਂਦੇ?
तीन बजे।
ਤਿੰਨ ਵਜੇ ਉੱਠ ਜਾਂਦੇ।
हाँ जी।
ਤੇ ਇਹ ਸ਼ੁਰੂ ਕੀਤੇ ਨੂੰ ਕਿੰਨਾ ਟਾਈਮ ਹੋ ਗਿਆ ਹੋਇਆ, ਯਾਨੀ ਕਿ ਜਿਹੜਾ ਛੋਲੇ ਭਟੂਰੇ ਦਾ ਕੰਮ ਹੈ?
तीस साल हो गए।
ਕਿੰਨੇ ਸਾਲ?
तीस साल हो गए।
ਤੀਹ ਸਾਲ ਹੋ ਗਏ।
हाँ जी, हाँ जी।
ਤੇ ਇਹ ਤੀਹ ਸਾਲ ਦੇ ਵਿੱਚ ਜਿਹੜਾ ਕੀ ਹੈ ਨਵਾਂ ਤੁਸੀਂ ਆਈਟਮ ਕੱਢੀ ਹੈ ਤੰਦੂਰੀ ਭਟੂਰਾ ਹੈ ਨਾ, ਇਹ ਹੁੰਦਾ ਕੀ ਕਨਸੈਪਟ, ਮੈਨੂੰ ਇੱਕ ਵਾਰੀ ਸਮਝਾਓ ਸਾਰਾ।
हाँ जी, हाँ जी।
ਕਿਸ ਤਰੀਕੇ ਨਾਲ ਪਹਿਲਾਂ ਭਟੂਰਾ ਬਣਾਇਆ ਜਾਂਦਾ, ਫਿਰ ਉਸ ਤੋਂ ਬਾਅਦ ਉਹਨੂੰ ਤੰਦੂਰ 'ਚ ਕੀਤਾ ਜਾਂਦਾ, ਉਹ ਕੀ ਹਿਸਾਬ ਹੈਗਾ?
हाँ जी, भटूरे कच्चे कर देते हैं, कच्चे करके तंदूर में पक्के करते हैं।
ਹਾਂ, ਅੱਛਾ,
हाँ, तेल से फ्री हो जाता है।
ਹੂੰ,
हाँ जी, स्वाद भी बढ़िया लगता है, खुशखुदा करारापन हो जाता है। हाँ।
ਮਤਲਬ ਸਾਰੇ ਕਨਸੈਪਟ ਚੇਂਜ ਹੋ ਜਾਂਦਾ ਭਟੂਰੇ ਦਾ ਹਨਾ, ਵੀ ਤੰਦੂਰ ਵਾਲਾ ਭਟੂਰਾ ਹੋ ਜਾਂਦਾ, ਤੇ ਸਾਰਾ ਤੇਲ ਵੀ ਨਿਚੜ ਜਾਂਦਾ ਉਹਦੇ ਵਿੱਚ।
हाँ जी, हाँ जी, हाँ जी। हाँ जी, हाँ जी। हाँ, बिल्कुल तेल नहीं होता, तेल बिल्कुल निकल जाता है, ऑयल फ्री हो जाता है।
ਕਿਆ ਕਿਆ ਬਾਤ ਹੈ। ਤੇ ਇੱਕ ਤੁਹਾਡੇ ਅਚਾਰ ਦੇ ਬੜੇ ਲੋਕੀ ਫੈਨ ਹੈਗੇ ਇੱਥੇ, ਜਿਹੜਾ ਗਾਜਰ ਤੇ ਮਿਰਚਾਂ ਵਾਲਾ ਅਚਾਰ ਤੁਸੀਂ ਆਪ ਪਾਉਂਦੇ ਹੋ ਹਨਾ, ਉਹ ਦਿਖਾਓਗੇ ਮੈਨੂੰ ਇੱਕ ਵਾਰੀ?
हाँ जी, हाँ जी। हाँ, सिरके वाला अचार होता है।
ਓਏ ਹੋਏ, ਖੁਸ਼ਬੂ ਮੈਂ ਜਦੋਂ ਹੀ ਚੱਕਿਆ ਨਾ ਸੀ ਪਤੀਲਾ, ਖੁਸ਼ਬੂ ਬੜੀ ਜ਼ਬਰਦਸਤ ਆਈ ਹੈ ਨਾ ਇਹਦੀ।
हम्म, खाने में टेस्टी होता है बहुत। हाँ जी।
ਹੂੰ ਤੇ ਇਹ ਵੀ ਸਾਰਾ ਆਪ ਹੀ ਤਿਆਰ ਕੀਤਾ ਜਾਂਦਾ?
हाँ जी, हाँ जी।
ਕਿਆ ਬਾਤ ਹੈ ਜੀ। ਤੇ ਮੈਨੂੰ ਇਹ ਦੱਸੋ ਵੀ ਅਹ, ਜੇਕਰ ਕਿਸੇ ਨੇ ਆਉਣਾ ਹੁੰਦਾ ਇੱਥੇ ਤੇ ਕਿੱਥੇ ਆ ਸਕਦਾ, ਲੋਕੇਸ਼ਨ ਕੀ ਰਹੂਗੀ ਆਪਣੀ?
अ, लोधी क्लब रोड, सीनियर सिटीजन भवन के सामने जो पेड़ के नीचे पहले पुरानी दुकान थी, वहां से छोड़ दिए हैं, उसके बगल में है।
ਹਾਂਜੀ। ਹਾਂ। ਅੱਛਾ, ਜਿੱਥੇ ਪੁਰਾਣੀ ਦੁਕਾਨ ਸੀ ਉਹ ਛੱਡ ਕੇ ਨਵੀਂ ਜਗ੍ਹਾ ਤੇ ਆ ਗਿਆ।
हाँ जी।
ਉਹਦੇ ਉਹ ਉਹ ਬਿਲਕੁਲ ਨਾਲ ਹੀ ਆ ਉਹਦੇ?
हाँ जी। हाँ जी, हाँ जी, बगल में ही है।
ਤੇ ਕਿ- ਸਮਾਂ ਕੀ ਰਹੂਗਾ ਆਪਣਾ ਇੱਥੇ ਜੇ- ਜਿਸ ਟਾਈਮ ਤੁਸੀਂ ਇੱਥੇ? ਮੀਨਸ
सुबह मतलब आठ साढ़े आठ बजे से पाँच बजे तक।
ਪੰਜ, ਸ਼ਾਮੀ ਪੰਜ ਵਜੇ ਤੱਕ।
हाँ जी।
ਕਿਆ ਬਾਤ ਹੈ ਜੀ। ਤਾਂ ਲੋਕੇਸ਼ਨ ਤੁਹਾਨੂੰ ਦੱਸ ਦਿੱਤੀ ਹੈ। ਤੁਹਾਨੂੰ ਇੱਕ ਵਾਰੀ ਭਟੂਰੇ ਬਣਦੇ ਹੋਏ ਦਿਖਾਉਂਦੇ ਆ ਵੀ ਕਿਸ ਤਰੀਕੇ ਨਾਲ ਜਿਹੜੇ ਭਟੂਰੇ ਬਣਦੇ ਆ ਤਾਂ ਨਾਨ ਜਿਹੜੇ ਬਣਦੇ ਆ।
ਕੀ ਹਾਲ ਹੈ ਸਰ? क्या सेवा करिए?
ਭਰਾ ਇਹ ਤੁਹਾਨੂੰ ਮਿਲਣ ਵਾਸਤੇ ਦੇਖੋ ਐਡੀ ਦੂਰੋਂ।
ਤੇ ਪਲੇਟਿੰਗ ਕਾਫੀ ਵਧੀਆ ਤਰੀਕੇ, ਭਾਜੀ ਇੱਕ ਵਾਰੀ ਮੈਨੂੰ ਪਲੇਟਿੰਗ ਕਰਕੇ ਦਿਖਾਉਂਗੇ ਦੋ ਯਾਰ ਕਿਸ ਤਰੀਕੇ ਨਾਲ ਤੁਸੀਂ ਪਲੇਟਿੰਗ ਕਰਦੇ ਹੋ ਨਾ, ਕਾਫੀ ਸ਼ਾਨਦਾਰ ਤਰੀਕਾ ਹੈ। ਤੇ ਸਭ ਤੋਂ ਪਹਿਲਾਂ ਕੀ ਆ ਗਿਆ ਜੀ?
ਸਲਾਦ।
ਸਲਾਦ आ गया, चटनी।
ਹਾਂਜੀ। ਅੱਛਾ, ਚਟਨੀ ਵੀ ਆਪ ਬਣੀ ਹੁੰਦੀ ਹੈ?
हाँ जी, हाँ जी।
ਕਿਆ ਬਾਤ ਹੈ ਜੀ। ਤੇ ਬੂੰਦੀ ਰਾਇਤਾ ਹਰੇਕ ਪਲੇਟ ਨਾਲ ਕਿ ਸਿਰਫ ਨਾਨ ਦੇ ਨਾਲ ਹੁੰਦਾ?
बूंदी रायता। जी, सबको सबको।
ਨਹੀਂ ਨਹੀਂ, ਸਾਰਿਆਂ।
ਸਾਰਿਆਂ ਨਾਲ ਹੀ। ਤੇ ਉਹ ਅਚਾਰ ਆ ਗਿਆ ਆਪਣਾ ਸਪੈਸ਼ਲ ਹੈ ਨਾ?
गाजर मिर्च, हाँ जी, ये डाबर कंपनी का अचार है।
ਅੱਛਾ, ਕੰਪ ਡਾਬਰ ਕੰਪਨੀ ਦਾ।
हाँ जी, ये आलू।
ਓਏ ਹੋਏ, ਸ਼ਾਨਦਾਰ। ਇਹ ਉਹੀ ਆਲੂ ਜਿਹਦੇ ਸਾਰੀ ਦੁਨੀਆ ਦੀਵਾਨੀ ਹੋਈ ਪਈ ਹੈ, ਹਨਾ?
हाँ जी, ये चने।
ਇਹ ਚਨਾ ਆ ਗਿਆ, ਪਹਾੜਗੰਜ ਵਾਲੇ ਫੇਮਸ ਰਾਜੂ ਭਾਜੀ ਕੇ ਚਨੇ। ਤਾਂ ਜਿਹੜਾ ਆਪਣਾ ਤੰਦੂਰ ਵਾਲਾ ਵਿਦਆਊਟ ਆਇਲ ਭਟੂਰਾ ਬਣ ਕੇ ਤਿਆਰ ਹੋ ਚੁੱਕਿਆ, ਤਾਂ ਤੁਸੀਂ ਦੇਖ ਸਕਦੇ ਹੋ ਆਇਲ ਇਹਦੇ ਵਿੱਚ ਬਿਲਕੁਲ ਨਹੀਂ ਹੁੰਦਾ। ਤੇ ਤੰਦੂਰ ਦੇ ਵਿੱਚ ਜਿਹੜਾ ਕਿ ਇਹਨੂੰ ਬਾਅਦ ਚ ਕੀਤਾ ਜਾਂਦਾ ਰੋਸਟ। ਤਾਂ ਬਾਈਟ ਲੈਣੇ, ਪਹਿਲਾਂ ਆਲੂ ਲਵਾਂਗੇ ਥੋੜੇ ਜਿਹੇ ਤੇ ਚਨੇ। ਚਨੇ ਕਾਫੀ ਵਧੀਆ ਸੀਗੇ, ਤੁਹਾਨੂੰ ਦਿਖਾਇਆ ਵੀ ਕਿਸ ਤਰੀਕੇ ਨਾਲ ਚਨੇ ਜਿਹੜੇ ਇੱਥੇ ਬਣਾਏ ਜਾਂਦੇ ਨੇ। Let's have a bite.
आपको पता ही, रोज ले आते हैं, ले जाते हैं, आपको तो पता नहीं रोज। आपको रोज तो पता ही है, खाना पीना पैक करवाना, ले जाना।
ਕਿਆ ਸ਼ਾਨਦਾਰ ਟੇਸਟ ਹੈ ਜੀ। ਤੁਸੀਂ ਵੀ ਜੇਕਰ ਆਇਲ ਫਰੀ ਭਟੂਰੇ ਜਿਹੜੇ ਖਾਣਾ ਚਾਹੁੰਦੇ ਹੋ, ਤਾਂ ਰਾਜੂ ਦੇ ਸਪੈਸ਼ਲ ਭਟੂਰੇ ਖਾਣਾ ਚਾਹੁੰਦੇ ਹੋ, ਤਾਂ ਲੋਧੀ ਕਲਾਂ ਰੋਡ ਜਿਹੜੀ ਰੋਡ ਜਾਂਦੀ ਹੈ ਬੀਆਰਐਸ ਨਗਰ, ਉੱਥੇ ਤੁਸੀਂ ਆਓ, ਛੋਲੇ ਭਟੂਰੇ ਖਾਓ ਵਿਦਆਊਟ ਆਇਲ ਵਾਲੇ।